ਸ਼ਰਮ ਵਾਲੀ ਗੱਲ ਆ ਯਾਰ, ਹੈਂ? ਆ ਕੇ ਤੁਹਾਡੇ ਇਤਿਹਾਸ ਦੀ ਛਾਤੀ ਤੇ ਚੜ੍ਹ ਕੇ ਸਲੀਬ ਕੱਟਤਾ ਇਹਨਾਂ ਨੇ।
ਬਹੁਤ ਸਾਰੇ ਐਸੇ ਮੰਦਰ ਪਾਏ ਜਾਣਗੇ, ਐਸੇ ਗੁਰਦੁਆਰੇ ਪਾਏ ਜਾਣਗੇ, ਜਿਹੜੇ ਕਿ ਸਰਕਾਰੀ ਜ਼ਮੀਨਾਂ ਦੇ ਉੱਪਰ ਜਿਹੜੇ ਆ ਧੱਕੇਸ਼ਾਹੀ ਦੇ ਨਾਲ ਵੀ ਜਿਹੜੇ ਉਹ ਸਥਾਪਿਤ ਕੀਤੇ ਗਏ।
ਪੰਜਾਬ ਦੇ ਲਈ ਕਿਹੜਾ ਤੁਸੀਂ ਚੀਚੇ ਤੇ ਟੱਕ ਲਵਾਇਆ, ਕਿਹੜੀ ਤੁਸੀਂ ਕੁਰਬਾਨੀ ਦਿੱਤੀ, ਕਿਹੜੀਆਂ ਤੁਸੀਂ ਫਾਂਸੀ ਤੇ ਚੜ੍ਹੇ?
ਕੋਈ ਵੀ ਗ੍ਰੰਥ ਹੈ, ਉਹ ਕਿਸੇ ਇੱਕ ਸੂਬੇ ਦੀ ਪੈਰਵੀ ਨਹੀਂ ਕਰਦਾ, ਉਹ ਸਮੁੱਚੀ ਦੁਨੀਆ ਦੀ ਗੱਲ ਕਰਦਾ ਹੈ, ਸਮੁੱਚੀ ਇਨਸਾਨੀਅਤ ਦੀ ਗੱਲ ਕਰਦਾ ਹੈ। ਤੇ ਮੈਂ ਸਮਝਦਾ ਕਿ ਸਭ ਤੋਂ ਵੱਡੀ ਕੁਰਬਾਨੀ ਪ੍ਰਭੂ ਯਿਸੂ ਮਸੀਹ ਨੇ ਕ੍ਰਾਸ ਦੇ ਉੱਪਰ ਚੜ੍ਹ ਕੇ ਦਿੱਤੀ ਹੈ।
ਕੀ ਕੀਤਾ ਤੁਸੀਂ ਪੰਜਾਬ ਨੂੰ? ਤੁਹਾਡੀ ਦੇਣ ਕੀ ਆ?
ਅੱਜ ਭਾਰਤ ਦੇ ਅੰਦਰ ਜੇਕਰ ਤੁਸੀਂ ਐਰੋਪਲੇਨ ਦੇ ਅੰਦਰ ਟਰੈਵਲ ਕਰ ਰਹੇ ਹੋ ਤੇ ਉਹ ਮਸੀਹੀ ਲੋਕਾਂ ਦੀ ਦੇਣ ਹੈ। ਜੇਕਰ ਤੁਸੀਂ ਟ੍ਰੇਨ ਦਾ ਸਫ਼ਰ ਕਰ ਰਹੇ ਹੋ ਤੇ ਉਹ ਮਸੀਹੀ ਲੋਕਾਂ ਦੀ ਦੇਣ ਹੈ।
ਤੁਹਾਡਾ ਇੱਕ ਕਹਿੰਦਾ ਤੁਹਾਡਾ ਪਾਸਟਰ, ਮੈਂ ਪਾਸਟਰ ਕਹਿ ਰਿਹਾ ਕਿਉਂਕਿ ਉਹਦੇ ਨਾਮ ਪਿੱਛੇ ਪਾਸਟਰ ਲੱਗਿਆ ਸੀ, ਉਹ ਬਲਾਤਕਾਰੀ ਸਾਬਤ ਹੋਇਆ ਕੋਰਟ ਦੇ ਵਿੱਚ।
ਅਗਰ ਤੁਸੀਂ ਚੰਦ ਸਾਲ, ਚੰਦ ਮਹੀਨੇ ਪਿੱਛੇ ਚੱਲ ਜਾਓ ਤੇ ਨਰਾਇਣ ਸਵਾਮੀ ਜਿਹੜਾ ਬਲਾਤਕਾਰੀ ਸੀ, ਉਹ ਵੀ ਜੇਲ੍ਹ ਦੇ ਅੰਦਰ ਸਜ਼ਾ ਭੁਗਤ ਰਿਹਾ ਹੈ। ਆਸਾਰਾਮ ਬਾਪੂ, ਉਹ ਵੀ ਜੇਲ੍ਹ ਦੇ ਅੰਦਰ ਸਜ਼ਾ ਭੁਗਤ ਰਿਹਾ ਹੈ। ਰਾਮ ਰਹੀਮ ਜਿਹੜਾ ਆ, ਉਹ ਵੀ ਇਸ ਬਲਾਤਕਾਰੀ ਜਿਹੜੇ ਜੁਰਮ ਦੇ ਅੰਦਰ ਸਜ਼ਾ ਭੁਗਤ ਰਿਹਾ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਦੋਸਤੋ, ਗੱਲਬਾਤ ਕਰਨੀ ਚਾਹਾਂਗੇ ਕਿ ਅੱਜ ਸਾਡੇ ਵਿਚਕਾਰ ਦੋ ਸਮਾਜ ਸੇਵਕ ਨੇ, Pardaan John kotli ਜੀ ਸਾਡੇ ਵਿੱਚ ਮੌਜੂਦ ਨੇ। ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਪ੍ਰਧਾਨ ਜੀ ਤੁਹਾਡਾ।
Thank you ਜੀ, ਸੱਚ ਦੀ ਆਵਾਜ਼ ਦਾ ਬਹੁਤ ਬਹੁਤ ਧੰਨਵਾਦ।
ਔਰ ਗੱਲਬਾਤ ਕਰਨੀ ਚਾਹਾਂਗੇ ਪ੍ਰਧਾਨ ਜੀ ਕਿ ਬੀਤੇ ਸਮੇਂ ਦੇ ਵਿੱਚ ਕਿ ਜਿਹੜਾ ਗੁਰਦਾਸਪੁਰ ਬੱਬਰੀ ਚੌਂਕ ਦੇ ਵਿੱਚ ਇੱਕ ਮਸੀਹ ਸਮਾਜ ਦੇ ਵੱਲੋਂ ਇੱਕ ਰਲ ਕੇ ਉਸ ਜਗ੍ਹਾ ਦੇ ਉੱਤੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ ਦਾ ਉੱਥੇ ਧਾਰਮਿਕ ਚਿੰਨ੍ਹ ਕ੍ਰਾਸ ਜਿਹੜਾ ਉੱਥੇ ਲਗਾਇਆ ਗਿਆ। ਜੀ। ਔਰ ਉਹ ਜਗ੍ਹਾ ਜਿਹੜੀ ਸਰਕਾਰੀ ਜਗ੍ਹਾ ਦੇ ਵਿੱਚ ਲਗਾਇਆ ਗਿਆ, ਬਾਜ਼ਾਰ ਦੇ ਵਿੱਚ ਲਗਾਇਆ ਗਿਆ, ਚੌਂਕ ਦੇ ਵਿੱਚ, ਕੀ ਇਸ ਚੀਜ਼ ਨੂੰ ਸਹੀ ਮੰਨਦੇ ਹੋ ਤੁਸੀਂ?
ਦੇਖੋ, ਮੈਂ ਸਭ ਤੋਂ ਪਹਿਲੇ ਤੇ ਸੱਚ ਦੀ ਆਵਾਜ਼ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਵਿਸ਼ੇ ਤੇ ਸਾਡੇ ਨਾਲ ਰੂਬਰੂ ਹੋਣ ਵਾਸਤੇ ਆਪਣਾ ਸਮਾਂ ਕੱਢਿਆ।
ਜੀ।
ਔਰ ਮੈਂ ਉਹਨਾਂ ਸੱਜਣਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸੱਜਣਾਂ ਨੇ ਇਹ ਆਵਾਜ਼ ਚੱਕੀ ਹੈ ਕਿ ਜਿਹੜਾ ਆ ਗੁਰਦਾਸਪੁਰ ਦਾ ਜਿਹੜਾ ਬੱਬਰੀ ਚੌਂਕ ਹੈ, ਉਹਦੇ ਵਿੱਚ ਜਿਹੜੀ ਆ ਪ੍ਰਭੂ ਯਿਸੂ ਮਸੀਹ ਦੀ ਕ੍ਰਾਸ ਲਗਾ ਕੇ ਉਹਨੂੰ ਮਸੀਹ ਚੌਂਕ ਬਣਾਇਆ ਗਿਆ।
ਜੀ।
ਔਰ ਮੈਂ ਦੱਸਣਾ ਚਾਹੁੰਦਾ ਕਿ ਸਿਰਫ ਗੁਰਦਾਸਪੁਰ ਦੇ ਅੰਦਰ ਹੀ ਜਿਹੜਾ ਆ ਗੁਰੂਆਂ ਪੀਰਾਂ ਦੇ ਨਾਂ ਤੇ ਤਿੰਨ ਚਾਰ ਚੌਂਕ ਨੇ। ਜੀ। ਸੋ ਇਸ ਕਰਕੇ ਬਹੁਤ ਸਮੇਂ ਤੋਂ ਮੰਗ ਸੀਗੀ ਸਾਡੇ ਸਮਾਜ ਦੀ ਕਿ ਗੁਰਦਾਸਪੁਰ ਦੇ ਵਿੱਚ ਕਿਉਂਕਿ ਮਸੀਹ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਪਾਇਆ ਜਾਂਦਾ ਆ, ਸੋ ਇਸ ਕਰਕੇ ਉਹ ਬਹੁਤ ਵਾਰੀ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਵਾਸਤੇ ਦਰਖਾਸਤਾਂ ਕੀਤੀਆਂ ਗਈਆਂ, ਅਪੀਲ ਕੀਤੀ ਗਈ ਔਰ ਸਾਡੇ ਕ੍ਰਿਸਚੀਅਨ ਲੀਡਰਸ਼ਿਪ ਨੇ ਬਹੁਤ ਵਾਰੀ ਜਿਹੜਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਵੀ ਕੀਤੀ।
ਪਰ ਜਦੋਂ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ, ਫਿਰ ਉਦੋਂ ਫਿਰ ਤੁਹਾਨੂੰ ਪਤਾ ਕਿ ਅਸੀਂ ਵੀ ਫਿਰ ਪੰਜਾਬ ਦਾ ਹੀ ਪਾਣੀ ਪੀਂਦੇ ਆਂ, ਪੰਜਾਬ ਦਾ ਹੀ ਜਿਹੜਾ ਆ ਭੋਜਨ ਖਾਂਦੇ ਆਂ। ਜੀ। ਤੇ ਸਾਨੂੰ ਫਿਰ ਜਦੋਂ ਅਣਖ ਜਾਗਦੀ ਹੈ ਧਰਮ ਦੀ, ਤੇ ਫਿਰ ਸਾਰੇ ਹੀ ਮਸੀਹੀ ਲੀਡਰਸ਼ਿਪ ਨੇ ਰਲ ਕੇ ਉਪਰਾਲਾ ਕੀਤਾ ਕਿ ਮਸੀਹੀ ਚੌਂਕ ਦੀ ਸਥਾਪਨਾ ਕੀਤੀ ਜਾਵੇ। ਸੋ ਅਸੀਂ ਬੜੀ ਸ਼ਾਂਤੀ ਦੇ ਨਾਲ, ਬੜੇ ਪਿਆਰ ਦੇ ਨਾਲ ਇਹ ਮਸੀਹੀ ਚੌਂਕ ਦੀ ਜਿਹੜੀ ਅਸੀਂ ਸਥਾਪਨਾ ਕੀਤੀ ਹੈ।
ਇਸ ਚੀਜ਼ ਦਾ ਜਿਹੜਾ ਵਿਰੋਧ ਆ, ਜਿਹੜਾ ਕ੍ਰਾਸ ਬੱਬਰੀ ਚੌਂਕ ਦੇ ਵਿੱਚ ਲਗਾਇਆ ਗਿਆ, ਭਗਤ ਸਿੰਘ ਦੋਆਬੀ ਜੀ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਇੰਟਰਵਿਊ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਮਸੀਹ ਲੋਕਾਂ ਨੇ ਜੋ ਕੰਮ ਕੀਤਾ ਹੈ ਕਿ ਬਾਜ਼ਾਰ ਦੇ ਵਿੱਚ, ਚੌਰਾਹੇ ਦੇ ਵਿੱਚ ਜਾ ਕੇ ਕਬਜ਼ਾ ਕਰਨ ਵਾਲੀ ਗੱਲ ਕੀਤੀ ਆ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮਤਲਬ ਮਸੀਹ ਸਮਾਜ ਦੀ ਪੰਜਾਬ ਨੂੰ ਕੀ ਦੇਣ ਆ ਉਹਨਾਂ ਦੀ। ਤੇ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਇਸ ਵਿਸ਼ੇ 'ਚ?
ਪਹਿਲੀ ਗੱਲ ਤੇ ਮੈਂ ਭਗਤ ਸਿੰਘ ਦੋਆਬੀ ਦਾ ਜਿਹੜਾ ਇਹਨੇ ਨੌਟੰਕੀ ਤਰੀਕੇ ਦੇ ਨਾਲ ਆਪਣਾ ਨਾਮ ਰੱਖਿਆ ਆ। ਜੀ। ਨਾ ਤੇ ਇਹ ਭਗਤ ਸਿੰਘ ਆ, ਕਿਉਂਕਿ ਜਿਹੜਾ ਭਗਤ ਸਿੰਘ ਸੀਗਾ, ਉਹਨੇ ਕਿਸੇ ਇੱਕ ਧਰਮ ਦੀ ਵਾਸਤੇ ਗੱਲ ਨਹੀਂ ਸੀ ਕੀਤੀ। ਭਗਤ ਸਿੰਘ ਨੇ ਸਮੁੱਚੇ ਭਾਰਤ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਜਿਹੜੀ ਸੀਗੀ ਆਪਣੀ ਜਿਹੜੀ ਆ, ਉਹ ਜਿਹੜਾ ਸਟਰਗਲ ਕੀਤਾ ਸੀ, ਜਿਹੜਾ ਆਪਣਾ ਕੰਮ ਕੀਤਾ ਸੀਗਾ। ਜੀ। ਤੇ ਇਹਦਾ ਨਕਲੀ ਨਾਮ ਮੈਂ ਸਮਝਦਾ ਇਹਨੇ ਆਪਣੇ ਆਪ ਨੂੰ ਭਗਤ ਸਿੰਘ ਦੋਆਬੀ, ਨਾ ਤੇ ਇਹ ਭਗਤ ਸਿੰਘ ਆ ਤੇ ਨਾ ਹੀ ਇਹ ਦੋਆਬੀ ਆ। ਜਿਹੜੇ ਦੋ ਸਵਾਲ ਕੀਤੇ ਸੀਗੇ ਜੀ। ਕਿ ਇੱਕ ਤੇ ਕ੍ਰਾਸ ਦੇ ਉੱਪਰ ਜਿਹੜਾ ਬੱਬਰੀ ਚੌਂਕ 'ਚ ਮਸੀਹ ਚੌਂਕ ਬਣਾਇਆ ਗਿਆ, ਉਹਦੇ ਉੱਪਰ ਇਸ ਬੰਦੇ ਨੇ ਸਵਾਲ ਕੀਤੇ ਸੀ। ਔਰ ਦੂਸਰਾ ਇਹਦਾ ਸਵਾਲ ਇਹ ਸੀਗਾ ਕਿ ਮਸੀਹੀ ਲੋਕਾਂ ਦੀ ਸਾਡੇ ਭਾਰਤ ਨੂੰ, ਸਾਡੇ ਪੰਜਾਬ ਨੂੰ ਦੇਣ ਕੀ ਹੈ?
ਜੀ, ਜੀ।
ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਭਾਰਤ ਦੇ ਅੰਦਰ ਜੇਕਰ ਤੁਸੀਂ ਐਰੋਪਲੇਨ ਦੇ ਅੰਦਰ ਟਰੈਵਲ ਕਰ ਰਹੇ ਹੋ ਤੇ ਉਹ ਮਸੀਹੀ ਲੋਕਾਂ ਦੀ ਦੇਣ ਹੈ। ਜੇਕਰ ਤੁਸੀਂ ਟ੍ਰੇਨ ਦਾ ਸਫ਼ਰ ਕਰ ਰਹੇ ਹੋ ਤੇ ਉਹ ਮਸੀਹੀ ਲੋਕਾਂ ਦੀ ਦੇਣ ਹੈ। ਜੇਕਰ ਤੁਹਾਨੂੰ ਐਜੂਕੇਸ਼ਨ ਮਿਲੀ ਹੈ ਤੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਮਸੀਹੀ ਲੋਕਾਂ ਦਾ ਹੈ। ਤੇ ਜੇ ਮੈਂ ਇਕੱਲੇ ਸਮਾਜ, ਇਕੱਲੇ ਪੰਜਾਬ ਦੀ ਹੀ ਗੱਲ ਕਰਾਂ ਤੇ ਮੈਂ ਸਮਝਦਾ ਪੰਜਾਬ ਦੇ ਅੰਦਰ CMC ਵਰਗੇ ਫ੍ਰੀ ਹਸਪੀਟਲ, ਜਿਹਦੇ ਵਿੱਚ ਕੋਈ ਜਾਤ ਪਾਤ ਨਹੀਂ ਵੇਖੀ ਜਾਂਦੀ, ਚਾਹੇ ਉਹਦੇ 'ਚ ਸਿੱਖ ਵੀਰ ਹੋਣ, ਹਿੰਦੂ ਵੀਰ ਹੋਣ, ਮੁਸਲਿਮ ਹੋਣ, ਚਾਹੇ ਕ੍ਰਿਸਚਨ ਹੋਣ, ਸਾਰਿਆਂ ਨੂੰ ਉੱਥੇ ਫ੍ਰੀ ਇਲਾਜ ਜਿਹੜਾ ਆ ਉਹ ਪ੍ਰੋਵਾਈਡ ਕਰਾਇਆ ਜਾਂਦਾ ਹੈ। ਔਰ ਐਜੂਕੇਸ਼ਨ ਜਿਹੜੀ ਪੰਜਾਬ ਦੇ ਅੰਦਰ ਸਾਡੇ ਬਹੁਤ ਵੱਡੇ ਵੱਡੇ ਕਨਵੈਂਟ ਸਕੂਲ ਨੇ, ਜਿੱਥੋਂ ਸਾਡੇ ਸਿੱਖ ਵੀਰ, ਹਿੰਦੂ ਵੀਰ, ਮਸੀਹੀ ਲੋਕ ਜਿਹੜੇ ਸਾਰੇ ਹੀ IPS, PCS ਬਣ ਕੇ, PES ਬਣ ਕੇ, ਇੰਜੀਨੀਅਰ, ਡਾਕਟਰ, ਬੜੇ ਬੜੇ ਵੱਡੇ ਵੱਡੇ ਆਫੀਸਰ ਬਣ ਕੇ ਨਿਕਲਦੇ ਨੇ। ਕਿਆ ਇਹਨੂੰ ਦੋਆਬੀ ਨੂੰ ਇਸ ਚੀਜ਼ ਦੀ ਅਕਲ ਹੈ ਨਹੀਂ ਆ ਕਿ ਬਹੁਤ ਸਾਰੀ ਐਜੂਕੇਸ਼ਨ ਦੀ ਦੇਣ ਮਸੀਹ ਸਮਾਜ ਨੂੰ, ਜਿਹੜੇ ਸਮੁੱਚੇ ਸਮਾਜਾਂ ਨੂੰ ਮਸੀਹ ਸਮਾਜ ਨੇ ਦੇਣ ਦਿੱਤੀ ਹੈ, ਐਜੂਕੇਸ਼ਨ ਦਿੱਤੀ ਹੈ, ਸਿਹਤ ਸੁਵਿਧਾਵਾਂ ਦਿੱਤੀਆਂ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਇਹ ਇਨਸਾਨ ਇੰਨੇ ਨਫ਼ਰਤ ਵਾਲੇ ਜਿਹੜੇ ਬੋਲ ਬੋਲਦਾ ਆ, ਇਹਦੇ ਵਿੱਚੋਂ ਮੈਨੂੰ ਲੱਗਦਾ ਕਿ ਇਹਦੀ ਜਿਹੜੀ ਮਾਨਸਿਕਤਾ, ਇਹਦਾ ਜਿਹੜਾ ਦਿਮਾਗੀ ਸੰਤੁਲਨ ਹੈ, ਉਹ ਵਿਗੜ ਚੁੱਕਾ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪੰਜਾਬ ਦੇ ਅੰਦਰ ਬਹੁਤ ਸਾਰੇ ਐਸੇ ਮੰਦਰ ਨੇ, ਐਸੇ ਗੁਰਦੁਆਰੇ ਨੇ, ਜਿੱਥੇ ਕਈ ਵਾਰੀ ਸਾਡੇ ਨਿਹੰਗ ਸਿੰਘ ਜਾ ਕੇ ਆਪਣਾ ਨਿਸ਼ਾਨ ਸਾਹਿਬ ਗੱਡ ਦਿੰਦੇ ਨੇ ਤੇ ਉਹ ਉਦੋਂ ਹੀ ਜਿਹੜਾ ਆ, ਉਹ ਜਿਹੜਾ ਗੁਰਦੁਆਰਾ ਸਾਹਿਬ ਦਾ ਉਹਨੂੰ ਜਿਹੜਾ ਆ, ਨਿਸ਼ਾਨ ਸਾਹਿਬ ਨੂੰ ਗੱਡ ਕੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਉਹ ਸਥਾਪਿਤ ਕਰ ਦਿੱਤਾ ਜਾਂਦਾ। ਜੀ। ਔਰ ਮੈਂ ਦੇਖੋ, ਸਾਡੇ ਅੰਮ੍ਰਿਤਸਰ ਵਿੱਚ, ਜਲੰਧਰ ਵਿੱਚ, ਲੁਧਿਆਣਾ ਵਿੱਚ, ਹਰ ਇੱਕ ਸੂਬੇ ਵਿੱਚ, ਹਰ ਇੱਕ ਮਤਲਬ ਜ਼ਿਲ੍ਹੇ ਦੇ ਅੰਦਰ ਬਹੁਤ ਸਾਰੇ ਐਸੇ ਮੰਦਰ ਪਾਏ ਜਾਣਗੇ, ਐਸੇ ਗੁਰਦੁਆਰੇ ਪਾਏ ਜਾਣਗੇ, ਜਿਹੜੇ ਕਿ ਸਰਕਾਰੀ ਜ਼ਮੀਨਾਂ ਦੇ ਉੱਪਰ ਜਿਹੜੇ ਆ ਧੱਕੇਸ਼ਾਹੀ ਦੇ ਨਾਲ ਵੀ ਜਿਹੜੇ ਉਹ ਸਥਾਪਿਤ ਕੀਤੇ ਗਏ। ਪਰ ਅਸੀਂ ਇਸ ਚੀਜ਼ ਨੂੰ ਅਸੀਂ ਫਿਰ ਵੀ ਅਸੀਂ ਕਹਿੰਦੇ ਕਿ ਇਹ ਆਸਥਾ ਦਾ ਵਿਸ਼ਾ ਆ। ਇਹਦੇ ਵਿੱਚ ਜਿਹੜੇ ਸਿੱਖ ਵੀਰਾਂ ਨੇ ਗੁਰਦੁਆਰਾ ਸਾਹਿਬ ਬਣਾਏ, ਅਸੀਂ ਉਹਦਾ ਵੀ ਸਨਮਾਨ ਕਰਦੇ ਹਾਂ। ਜਿਹੜੇ ਸਾਡੇ ਹਿੰਦੂ ਵੀਰਾਂ ਨੇ ਮੰਦਰ ਬਣਾਏ ਆ, ਅਸੀਂ ਉਹਦਾ ਵੀ ਸਨਮਾਨ ਕਰਦੇ ਹਾਂ।
ਭਗਤ ਸਿੰਘ ਦੋਆਬੀ ਨੇ ਤੁਹਾਨੂੰ ਇਹ ਗੱਲ ਜ਼ਰੂਰ ਟਾਰਗੇਟ ਕਰਕੇ ਕਹੀ ਆ ਕਿ ਜਿਹੜੀ ਉਹ ਸਰਕਾਰੀ ਜਗ੍ਹਾ ਦੇ ਵਿੱਚ ਕ੍ਰਾਸ ਲਗਾਇਆ ਹੈ, ਉਹ ਗਲਤ ਲਗਾਇਆ ਹੈ। ਤੇ ਉਹਦਾ ਤੁਹਾਡੇ ਕੀ ਵਿਚਾਰ ਆ ਉਹਦੇ ਸੰਬੰਧੀ ਤੁਹਾਡੇ?
ਦੇਖੋ, ਮੈਂ ਇਸ ਬੰਦੇ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਜੇ ਤੁਸੀਂ ਲੋਕ ਕਰ ਦੋ, ਤੁਸੀਂ ਲੋਕ ਨਜਾਇਜ਼ ਕਬਜ਼ਿਆਂ ਦੇ ਤਰੀਕੇ ਦੇ ਨਾਲ ਉੱਥੇ ਉਸਾਰੀਆਂ ਕਰ ਦੋ, ਫਿਰ ਤੁਹਾਨੂੰ ਕੋਈ ਉਹਦੇ 'ਚ ਪ੍ਰੋਬਲਮ ਨਹੀਂ ਹੈ। ਤੇ ਜੇ ਅਸੀਂ ਲੋਕ ਇੱਕ ਜਿਹੜਾ ਗੁਰਦਾਸਪੁਰ ਦੇ ਅੰਦਰ ਜਿੱਥੇ ਸਾਡਾ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਪਾਇਆ ਜਾਂਦਾ ਹੈ, ਸਾਡਾ ਵੀ ਉੱਥੇ ਅਧਿਕਾਰ ਬਣਦਾ ਹੈ, ਕਿਉਂਕਿ ਅਸੀਂ ਜਿਹੜੀ ਸਰਕਾਰੀ ਜ਼ਮੀਨ ਸਰਕਾਰ ਦੀ ਹੁੰਦੀ ਹੈ, ਅਸੀਂ ਉੱਥੇ ਟੈਕਸ ਭਰਦੇ ਹਾਂ, ਹਰ ਚੀਜ਼ ਦੇ ਜਿਹੜੇ ਅਸੀਂ ਜਿਹੜਾ ਇਨਕਮ ਟੈਕਸ ਭਰਦੇ ਹਾਂ, ਹਰ ਤਰੀਕੇ ਦੇ ਟੈਕਸ ਭਰਦੇ ਹਾਂ। ਇਸ ਕਰਕੇ ਉਹ ਜ਼ਮੀਨ ਸਰਕਾਰ ਦੀ ਨਹੀਂ, ਉਹ ਜ਼ਮੀਨ ਸਮਾਜਾਂ ਦੀ ਹੁੰਦੀ ਹੈ। ਉਹ ਜ਼ਮੀਨ ਜਿਹੜੀ ਹੈ ਸਾਡੇ ਸਮੁੱਚੇ ਪੰਜਾਬ ਦੀ ਹੁੰਦੀ ਹੈ ਔਰ ਉਹ ਜ਼ਮੀਨ ਹਰ ਇੱਕ ਭਾਈਚਾਰੇ ਦੀ ਸਾਂਝੀ ਜ਼ਮੀਨ ਹੁੰਦੀ ਹੈ।
ਸਿੱਖ ਕੌਮ ਨੇ ਬਹੁਤ ਸਾਰੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ। ਗੁਰੂਆਂ ਪੀਰਾਂ ਨੇ ਇਸ ਪੰਜਾਬ ਦੇ ਵਿੱਚ ਰਹਿ ਕੇ ਇਸ ਪੰਜਾਬ ਨੂੰ ਬਚਾਉਣ ਦੀ ਖਾਤਰ ਬਹੁਤ ਕੁਝ ਕੀਤਾ। ਮਸੀਹ ਲੋਕਾਂ ਦੀ ਕੀ ਦੇਣ ਆ? ਮਸੀਹ ਲੋਕਾਂ ਨੇ ਕੀ ਕੀਤਾ ਹੈ?
ਮੈਂ ਸਮਝਦਾ ਕਿ ਦੁਨੀਆ ਦੀ ਸਭ ਤੋਂ ਵੱਡੀ ਕੁਰਬਾਨੀ ਅਗਰ ਕਿਸੇ ਨੇ ਦਿੱਤੀ ਹੈ, ਪੂਰੇ ਵਰਲਡ ਨੂੰ ਅਗਰ ਤੁਸੀਂ ਧਿਆਨ 'ਚ ਰੱਖੋ, ਨਾ ਸਿਰਫ ਪੰਜਾਬ, ਨਾ ਸਿਰਫ ਭਾਰਤ, ਕਿਉਂਕਿ ਕੋਈ ਵੀ ਗ੍ਰੰਥ ਹੈ, ਉਹ ਕਿਸੇ ਇੱਕ ਸੂਬੇ ਦੀ ਪੈਰਵਾਈ ਨਹੀਂ ਕਰਦਾ, ਉਹ ਸਮੁੱਚੀ ਦੁਨੀਆ ਦੀ ਗੱਲ ਕਰਦਾ ਹੈ, ਸਮੁੱਚੀ ਇਨਸਾਨੀਅਤ ਦੀ ਗੱਲ ਕਰਦਾ ਹੈ। ਤੇ ਮੈਂ ਸਮਝਦਾ ਕਿ ਸਭ ਤੋਂ ਵੱਡੀ ਕੁਰਬਾਨੀ ਪ੍ਰਭੂ ਯਿਸੂ ਮਸੀਹ ਨੇ ਕ੍ਰਾਸ ਦੇ ਉੱਪਰ ਚੜ੍ਹ ਕੇ ਦਿੱਤੀ ਹੈ। ਉਹਨਾਂ ਨੇ ਕਿਸੇ ਸਿਰਫ ਮਸੀਹੀ ਲੋਕਾਂ ਲਈ ਨਹੀਂ ਦਿੱਤੀ, ਉਹਨਾਂ ਨੇ ਸਮੁੱਚੇ ਹੀ ਇਨਸਾਨੀ, ਹਰ ਇੱਕ ਇਨਸਾਨ ਜਿਹੜਾ ਇਸ ਧਰਤੀ ਦੇ ਉੱਪਰ ਵਸਦਾ ਆ, ਦੁਨੀਆ ਦੇ ਕੋਨੇ-ਕੋਨੇ ਦੇ ਅੰਦਰ ਵਸਦਾ, ਸਭ ਤੋਂ ਵੱਡੀ ਕੁਰਬਾਨੀ ਇਹੀ ਹੈ, ਇਸ ਤੋਂ ਵੱਡੀ ਕੁਰਬਾਨੀ ਕੋਈ ਹੈ ਨਹੀਂ ਆ।
ਇਸੇ ਕਰਕੇ ਉਹ ਕ੍ਰਾਸ ਜਿਹੜਾ ਲਗਾਇਆ ਗਿਆ ਤਾਂ ਕਿ ਸ਼ਾਂਤੀ ਦਾ ਪ੍ਰਤੀਕ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕੁਰਬਾਨੀ ਜਿਹੜੀ ਆ ਯੀਸ਼ੂ ਮਸੀਹ ਦੀ ਹੋਈ ਆ ਤੇ ਉਹਦੇ ਬਾਰੇ ਲੋਕੀ ਜਾਗਰੂਕ ਹੋ ਸਕਣ।
ਦੇਖੋ, ਮੈਂ ਦੱਸਣਾ ਚਾਹੁੰਦਾ, ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਗੱਲ ਦੱਸਣੀ ਚਾਹੁੰਦਾ ਜੀ ਕਿ ਕੋਈ ਵੀ, ਅੱਜ ਤੁਸੀਂ ਦੇਖੋ ਸਮੁੱਚੇ ਭਾਰਤ ਦੇ ਅੰਦਰ, ਸਮੁੱਚੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਵੀ ਗਿਰਜਾ ਘਰ ਬਣੇ ਨੇ, ਜੀ। ਹਰੇਕ ਨੇ ਉਹਦੀ ਕੀਮਤ ਦੇ ਕੇ, ਜੀ। ਉਹਦੇ ਪੈਸੇ ਤਾਰ ਕੇ, ਉੱਥੇ ਜਗ੍ਹਾ ਨੂੰ ਖਰੀਦ ਕੇ ਤੇ ਉੱਥੇ ਜਿਹੜੇ ਪਰਮੇਸ਼ਵਰ ਦੇ ਪ੍ਰਭੂ ਯਿਸੂ ਮਸੀਹ ਦੇ ਭਵਨ, ਗਿਰਜਾ ਘਰ ਉਸਾਰੇ ਨੇ। ਕਦੇ ਵੀ ਕਦੀ ਨਜਾਇਜ਼ ਜਗ੍ਹਾ ਤੇ ਕਦੇ ਕਬਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਔਰ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ, ਜਿੰਨੇ ਵੀ ਸਾਡੇ ਵੱਡੇ ਵੱਡੇ ਚਰਚਿਜ਼ ਹੋਣਗੇ, ਵੱਡੇ ਵੱਡੇ ਸਾਡੇ ਭਵਨ ਹੋਣਗੇ, ਹਰੇਕ ਦੀ ਬਕਾਇਦਾ ਕੀਮਤ ਤਾਰ ਕੇ, ਉਹਦੀ ਰਜਿਸਟਰੀ ਕਰਾ ਕੇ ਉਹ ਸੁਸਾਇਟੀਆਂ ਦੇ ਅਧੀਨ ਆਉਣਗੇ। ਕਿਸੇ ਇੱਕ ਦੀ ਉਹ ਪ੍ਰਾਪਰਟੀ ਨਹੀਂ ਹੁੰਦੀ, ਉਹ ਸਮਾਜ ਦੀ ਪ੍ਰਾਪਰਟੀ ਹੁੰਦੀ ਹੈ, ਸੁਸਾਇਟੀ ਦੀ ਪ੍ਰਾਪਰਟੀ ਹੁੰਦੀ ਹੈ, ਸਾਡੇ ਉਸ ਪੂਰੇ ਕ੍ਰਿਸਚੀਅਨਿਟੀ ਦੀ ਪ੍ਰਾਪਰਟੀ ਉਹ ਬਣ ਕੇ ਰਹਿ ਜਾਂਦੀ, ਕਿਸੇ ਵਿਅਕਤੀ ਵਿਸ਼ੇਸ਼ ਦੀ ਉਹ ਪ੍ਰਾਪਰਟੀ ਹੁੰਦੀ ਨਹੀਂ ਹੈ।
ਇੱਕ ਭਗਤ ਸਿੰਘ ਦੋਆਬੀ ਵੱਲੋਂ ਪਾਸਟਰਾਂ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦਾ ਕਹਿਣਾ ਸੀ ਕਿ ਇਹ ਪਖੰਡ ਕਰਦੇ ਨੇ, ਬਹੁਤ ਸਾਰੀਆਂ ਗੱਲਾਂ ਬੋਲੀਆਂ ਗਈਆਂ। ਕੀ ਵਿਚਾਰ ਹੈ ਤੁਹਾਡੇ?
ਜਾਂ ਤੇ ਉਸ ਬੰਦੇ ਦੀ ਮਾਨਸਿਕਤਾ ਵਿਗੜ ਚੁੱਕੀ ਹੈ ਜਾਂ ਉਹਦੀ ਜਿਹੜੀ ਹੈ ਮੈਮਰੀ ਬਿਲਕੁਲ ਜਿਹੜੀ ਹੈ ਡਿਲੀਟ ਹੋ ਚੁੱਕੀ ਹੈ। ਥੋੜੀ ਅਗਰ ਤੁਸੀਂ ਚੰਦ ਸਾਲ, ਚੰਦ ਮਹੀਨੇ ਪਿੱਛੇ ਚੱਲ ਜਾਓ ਤੇ ਨਰਾਇਣ ਸਵਾਮੀ ਜਿਹੜਾ ਬਲਾਤਕਾਰੀ ਸੀ, ਉਹ ਵੀ ਜੇਲ੍ਹ ਦੇ ਅੰਦਰ ਸਜ਼ਾ ਭੁਗਤ ਰਿਹਾ ਹੈ। ਜੀ। ਆਸਾਰਾਮ ਬਾਪੂ, ਉਹ ਵੀ ਜੇਲ੍ਹ ਦੇ ਅੰਦਰ ਸਜ਼ਾ ਭੁਗਤ ਰਿਹਾ ਹੈ। ਰਾਮ ਰਹੀਮ ਜਿਹੜਾ ਆ, ਉਹ ਵੀ ਇਸ ਬਲਾਤਕਾਰੀ ਜਿਹੜੇ ਜੁਰਮ ਦੇ ਅੰਦਰ ਸਜ਼ਾ ਭੁਗਤ ਰਿਹਾ। ਸੋ ਹਰ ਸਮਾਜ ਦੇ ਅੰਦਰ ਚੰਗੇ ਲੋਕ ਵੀ ਹੁੰਦੇ ਨੇ, ਕੁਝ ਪ੍ਰਤੀਸ਼ਤ ਮਾੜੇ ਲੋਕ ਵੀ ਹੁੰਦੇ ਨੇ। ਇਹ ਬਿਲਕੁਲ ਜਿਹੜਾ ਕਹਿਣਾ, ਇਹ ਮੈਂ ਸਮਝਦਾ ਕਿ ਬੇਵਕੂਫੀ ਹੋਊਗੀ ਕਿ ਕਿਸੇ ਇੱਕ ਵਿਸ਼ੇਸ਼ ਜਿਹੜੇ ਧਰਮ ਦੇ ਨਾਲ ਸੰਬੰਧਿਤ ਕੋਈ ਬੰਦਾ ਜਿਹਨੇ ਕਸੂਰ ਕੀਤਾ ਆ, ਉਹਨੂੰ ਸਜ਼ਾ ਉਹ ਕਾਨੂੰਨ ਦਿੰਦਾ ਹੈ। ਉਹ ਚਾਹੇ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਿਮ ਹੋਵੇ, ਈਸਾਈ ਹੋਵੇ, ਕਾਨੂੰਨ ਜਿਹੜਾ ਆ, ਕਾਨੂੰਨ ਨੇ ਆਪਣਾ ਕੰਮ ਜਿਹੜਾ ਆ ਬਾਖੂਬੀ ਕਰਨਾ ਹੈ ਤੇ ਕੀਤਾ ਵੀ ਆ।
ਲੱਗਦਾ ਕਿ ਜਿਹੜਾ ਜਿੱਦਾਂ ਦਾ ਬੀਜਦਾ ਆ, ਉਹਨੂੰ ਉਦਾਂ ਦਾ ਵੱਢਣਾ ਪਵੇਗਾ?
ਬਿਲਕੁਲ ਜੀ, ਬਿਲਕੁਲ। ਉਹਦੇ ਚ ਚਾਹੇ ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ ਆ, ਜਿਹੜਾ ਗੁਨਾਹ ਕਰੇਗਾ, ਉਹਨੂੰ ਕਾਨੂੰਨ ਉਹਦੀ ਸਜ਼ਾ ਦਊਗਾ। ਜੀ। ਕਾਨੂੰਨ ਤੇ ਸਜ਼ਾ ਦੇਗਾ ਵੀ ਦੇਗਾ, ਉੱਪਰ ਪਰਮਪਿਤਾ ਪਰਮੇਸ਼ਵਰ ਬੈਠਾ ਆ, ਉਹਨੇ ਵੀ ਜਿਹੜੀ ਹੈ, ਜਿਹੜਾ ਕੋਈ ਗਲਤ ਕੰਮ ਕਰਦਾ, ਉਹਦੀ ਸਜ਼ਾ ਤੋਂ ਵੀ ਉਹ ਬਚ ਨਹੀਂ ਸਕਦਾ।
ਜਿਹੜਾ ਦੋਆਬੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਆ, ਤੇ ਲੱਗਦਾ ਤੁਹਾਨੂੰ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਵਿਵਾਦਿਤ ਬਿਆਨ ਜਿਹੜੇ ਆ, ਚ ਫੁੱਟ ਪੈਦਾ ਕਰ ਸਕਦੇ ਆ?
ਮੈਂ ਸਮਝਦਾ ਕਿ ਇਹ ਬੰਦੇ ਦੇ ਅੰਦਰ ਸਿਵਾਏ ਨਫ਼ਰਤ ਦੇ, ਸਿਵਾਏ ਇੱਕ ਜ਼ਹਿਰੀਲੇ ਸ਼ਬਦਾਂ ਦਾ ਇਸਤੇਮਾਲ ਕਰਕੇ ਜਿਹੜਾ ਸਾਡੇ ਪਿਆਰੇ ਸਿੱਖ ਭਾਈਚਾਰੇ, ਹਿੰਦੂ ਭਾਈਚਾਰੇ ਦੇ ਅੰਦਰ ਜਿਹੜਾ ਮਸੀਹੀ ਲੋਕਾਂ ਪ੍ਰਤੀ ਜਿਹੜਾ ਇੱਕ ਜ਼ਹਿਰ ਫੈਲਾਇਆ ਜਾ ਰਿਹਾ, ਮੈਂ ਸਮਝਦਾ ਕਿ ਇਹਨੂੰ ਇਸ ਚੀਜ਼ ਦੀ ਅਸੀਂ ਸਜ਼ਾ ਵੀ ਦਵਾ ਕੇ ਰਵਾਂਗੇ, ਕਿਉਂਕਿ ਇਹਨੇ ਜਿੱਥੇ ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਦੇ ਅੰਦਰ ਪਾੜ ਪਾਉਣ ਵਾਲੇ ਸ਼ਬਦਾਂ ਨੂੰ ਇਸਤੇਮਾਲ ਕੀਤਾ ਆ, ਉਹਦੀ ਅਸੀਂ ਜਿਹੜੇ ਜ਼ਰੂਰ ਇਹਨੂੰ ਅਸੀਂ ਜਿਹੜੀ ਕਾਨੂੰਨੀ ਤੌਰ ਤੇ ਇਹਦੇ ਉੱਪਰ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ ਦੇ ਵਿੱਚ ਜ਼ਰੂਰ ਪਹੁੰਚਾਵਾਂਗੇ। ਪੂਰੇ ਪੂਰੇ ਜ਼ੋਰ ਦੇ ਨਾਲ ਇਹਦੇ ਖਿਲਾਫ ਅਸੀਂ ਕਾਰਵਾਈ ਕਾਨੂੰਨੀ ਤੇ ਕਰਵਾਵਾਂਗੇ ਹੀ ਕਰਵਾਵਾਂਗੇ। ਪਰ ਮੈਂ ਇਹਨੂੰ ਇੱਥੇ ਇਹ ਤਾੜਨਾ ਵੀ ਦੇਣੀ ਚਾਹੁੰਦਾ ਕਿ ਸਾਡੇ ਅੰਮ੍ਰਿਤਸਰ ਦੇ ਅੰਦਰ ਵੀ ਵਾਲਮੀਕ ਚੌਂਕ ਬਣਿਆ, ਬਹੁਤ ਵੱਡੀ ਮਹਾਰਾਜ ਵਾਲਮੀਕ ਜੀ ਦੀ ਮੂਰਤੀ ਲੱਗੀ ਹੋਈ ਹੈ। ਜੀ। ਹਾਂਜੀ, ਸ਼੍ਰੀ ਰਾਮ ਜੀ ਦਾ ਚੌਂਕ ਬਣਿਆ, ਗੁਰੂ ਨਾਨਕ ਜੀ ਦੇ ਨਾਮ ਦੇ ਉੱਪਰ ਗੁਰੂ ਨਾਨਕ ਹਸਪੀਟਲ ਬਣਿਆ। ਇਸ ਤਰੀਕੇ ਦੇ ਬਹੁਤ ਬਹੁਤ ਸਾਡੇ ਜਿਹੜੇ ਮਜੀਠਾ ਰੋਡ ਦੇ ਉੱਪਰ ਖੰਡਾ ਚੌਂਕ ਬਣਿਆ ਹੈ, ਹਨਾ। ਜੇ ਅਸੀਂ ਇਸ ਤਰੀਕੇ ਦੇ ਸ਼ਬਦ ਬੋਲਾਂਗੇ ਤੇ ਫਿਰ ਮੈਂ ਸਮਝਦਾ ਕਿ ਹਰੇਕ ਭਾਈਚਾਰੇ ਦੇ ਅੰਦਰ ਨਫ਼ਰਤ ਜਿਹੜੀ ਹੈ, ਉਹ ਕਿਤੇ ਨਾ ਕਿਤੇ ਸਾਡੇ ਭਾਈਚਾਰਿਆਂ ਨੂੰ ਨੁਕਸਾਨ ਪਹੁੰਚਾਏਗੀ, ਕਿਉਂਕਿ ਸਾਡਾ ਪਿਆਰਾ ਪੰਜਾਬ ਜਿਹੜਾ ਆ, ਉਹ ਸ਼ੁਰੂ ਤੋਂ ਹੀ ਸਾਡਾ ਪਿਆਰਾ ਭਾਰਤ ਜਿਹੜਾ ਆ, ਪੰਜਾਬ ਆ, ਇਹ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ, ਕਿਉਂਕਿ ਇਹ ਇੱਕ ਗੁਲਦਸਤਾ ਆ, ਜੀ, ਕਿਉਂਕਿ ਇਹ ਪਿਆਰ ਦਾ ਸੰਦੇਸ਼ ਤਾਂ ਹੀ ਜਾਂਦਾ, ਸਾਡਾ ਪਿਆਰਾ ਭਾਰਤ ਤਾਂ ਹੀ ਬਣਦਾ, ਪਿਆਰਾ ਪੰਜਾਬ ਤਾਂ ਹੀ ਬਣਦਾ, ਜੇਕਰ ਅਸੀਂ ਹਿੰਦੂ, ਮੁਸਲਮ, ਸਿੱਖ, ਈਸਾਈ ਰਲ ਕੇ ਪਿਆਰ ਦੀ ਪਰਿਭਾਸ਼ਾ ਲਿਖੀ ਹੈ, ਨਾ ਕਿ ਨਫ਼ਰਤ ਦੀ। ਔਰ ਇਹ ਜਿਹੜਾ ਭਗਤ ਸਿੰਘ ਦੋਆਬੀ ਆ, ਇਹ ਝੂਠੀ ਸ਼ੋਹਰਤ ਲੈਣ ਵਾਸਤੇ, ਜਿਹੜੀ ਆ ਸੋਸ਼ਲ ਮੀਡੀਆ ਤੇ TRP ਲੈਣ ਵਾਸਤੇ ਜਾਂ ਫੇਸਬੁੱਕ ਦੇ ਮਾਧਿਅਮ ਤੋਂ ਆਪਣੀ ਜਿਹੜੀ ਕਾਲੀ ਕਮਾਈ ਕਰਨ ਵਾਸਤੇ ਜਾਂ ਉਹਦੇ ਵਿਊਜ਼ ਲੈਣ ਵਾਸਤੇ ਇਸ ਤਰੀਕੇ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਜਿਹੜੀਆਂ ਉਹ ਕਰਦਾ। ਪਰ ਮੈਂ ਇਹਨੂੰ ਤਾੜਨਾ ਦੇਣੀ ਚਾਹੁੰਦਾ ਕਿ ਮਸੀਹੀ ਚੌਂਕ ਬੜੀ ਸ਼ਾਂਤੀ ਦੇ ਨਾਲ ਅਸੀਂ ਉੱਥੇ ਜਿਹੜਾ ਸਥਾਪਿਤ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਇੰਨਾ ਕੁ ਖੂਬਸੂਰਤ ਬਣਾਵਾਂਗੇ ਕਿ ਦੂਰ ਕਈ ਕਿਲੋਮੀਟਰ ਤੋਂ ਜਿਹੜਾ ਆ ਮਸੀਹੀ ਚੌਂਕ ਦੀ ਜਿਹੜੀ ਆ ਦਿੱਖ ਨਜ਼ਰ ਆਊਗੀ ਔਰ ਸ਼ਾਂਤੀ ਦਾ ਪ੍ਰਤੀਕ। ਔਰ ਉਹਦੇ ਉੱਪਰ ਅਸੀਂ ਇਹ ਸਲੋਗਨ ਲਿਖਾਵਾਂਗੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇਂ ਹੈਂ ਭਾਈ ਭਾਈ। ਇਸ ਕਰਕੇ ਕਿਸੇ ਨੂੰ ਵੀ ਸਾਡੇ ਪੰਜਾਬ ਦੇ ਅੰਦਰ ਨਫ਼ਰਤ ਦਾ ਬੀਜ ਬੋਣ ਦੀ ਆਗਿਆ ਨਹੀਂ ਦਿੱਤੀ ਜਾਏਗੀ। ਔਰ ਇਸ ਬੰਦੇ ਨੂੰ ਮੈਂ ਦੱਸਣਾ ਚਾਹੁੰਦਾ ਕਿ ਹਰੇਕ ਚੌਂਕ ਦੇ ਅੰਦਰ ਵਾਲਮੀਕ ਮਹਾਰਾਜ ਦੀਆਂ ਮੂਰਤੀਆਂ ਲੱਗੀਆਂ ਨੇ, ਰਾਮ ਜੀ ਦੀਆਂ ਮੂਰਤੀਆਂ ਲੱਗੀਆਂ ਨੇ, ਗੁਰੂ ਨਾਨਕ ਦੇਵ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਚੌਂਕ ਬਣੇ ਨੇ। ਇਸ ਤਰੀਕੇ ਦੇ ਨਾਲ ਹਰੇਕ ਧਰਮ ਦੀ ਜਿਹੜੀ ਆ ਉਹ ਇੱਕ ਦਿੱਖ ਦਿਖਾਈ ਗਈ ਆ। ਪਰ ਇਹ ਮਾਨਤਾ ਆ, ਇਸ ਚੀਜ਼ ਨੂੰ ਅਸੀਂ ਸਤਿਕਾਰ ਕਰਦੇ ਹਾਂ, ਇਸ ਚੀਜ਼ ਨੂੰ ਇਹ ਮਾਣ ਪ੍ਰਾਪਤ ਕਰਦੇ ਹਾਂ। ਪਰ ਇਹਦਾ ਮਤਲਬ ਇਹ ਵੀ ਨਹੀਂ ਆ ਕਿ ਤੇਰੇ ਵਰਗੇ ਬੇਵਕੂਫ ਨੂੰ ਖੁੱਲ੍ਹਾ ਛੱਡ ਦਿੱਤਾ ਜਾਵੇ, ਜੋ ਤੇਰੇ ਮੂੰਹ 'ਚ ਨਫ਼ਰਤ ਭਰੇ ਸ਼ਬਦ ਆਉਣ, ਤੂੰ ਉਹੀ ਬੋਲੀ ਜਾਵੇਂ। ਤੈਨੂੰ ਇਸ ਚੀਜ਼ ਦਾ ਹਰਜਾਨਾ ਵੀ ਭੁਗਤਣਾ ਪਏਗਾ। ਜੇ ਤੇਰੇ 'ਚ ਹਿੰਮਤ ਹੈਗੀ ਆ ਤੇ ਉੱਥੇ ਵਾਲਮੀਕ ਚੌਂਕ ਬਣੇ ਨੇ, ਰਾਮ ਚੌਂਕ ਬਣੇ ਨੇ, ਲਛਮਣ ਚੌਂਕ ਬਣੇ ਨੇ, ਜੇ ਤੇਰੇ 'ਚ ਹਿੰਮਤ ਹੈਗੀ ਆ ਤੇ ਤੂੰ ਆ ਕੇ ਚੈਲੰਜ ਕਰਕੇ ਉਹਨਾਂ ਬਾਰੇ ਵੀ ਬੋਲ। ਜੇ ਤੇਰਾ ਧੂੰਆਂ ਨਾ ਕਢਾ ਦਿੱਤਾ ਉਹਨਾਂ ਨੇ ਤੇ ਤੈਨੂੰ ਨਾਨੀ ਯਾਦ ਨਾ ਆ ਗਈ ਤੇ ਤੈਨੂੰ ਫਿਰ ਪਤਾ ਕਿੱਦਾਂ ਲੱਗੂਗਾ ਕਿ ਕਿਵੇਂ ਧਰਮਾਂ ਦੇ ਅੰਦਰ ਪਾੜ ਪਾਈਦਾ। ਜੇ ਤੇਰੇ 'ਚ ਸੱਚਮੁੱਚ ਹਿੰਮਤ ਹੈ ਤੇ ਤੂੰ ਕਰਕੇ ਦੇਖ। ਪਰ ਅਸੀਂ ਇੱਥੇ ਮਸੀਹ ਭਾਈਚਾਰੇ ਦੇ ਬਾਸ਼ਿੰਦੇ ਹੋਣ ਦੇ ਨਾਤੇ ਤੈਨੂੰ ਇਸ ਚੀਜ਼ ਦੀ ਸਜ਼ਾ ਵੀ ਜ਼ਰੂਰ ਦਿਲਵਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਅੰਦਰ ਤੈਨੂੰ ਇਸ ਚੀਜ਼ ਦਾ ਖਮਿਆਜਾ ਵੀ ਭੁਗਤਣਾ ਪਏਗਾ। ਔਰ ਤੇਰੇ ਨਾਸਾਂ ਦੇ ਵਿੱਚੋਂ ਧੂੰਆਂ ਕਢਾ ਕੇ ਤੇਰੀ ਬੋਲਤੀ ਬੰਦ ਨਾ ਕੀਤੀ ਤੇ ਫਿਰ ਤੈਨੂੰ ਇਸ ਚੀਜ਼ ਦਾ ਪਤਾ ਵੀ ਲੱਗ ਜਾਊਗਾ ਕਿ ਕਿਵੇਂ ਕਿਸੇ ਦੇ ਧਰਮ ਦੇ ਖਿਲਾਫ ਬੋਲੀਦਾ, ਕਿਸੇ ਦੇ ਧਰਮ ਦੀ ਬੇਅਦਬੀ ਕਰੀਦੀ ਆ। ਔਰ ਇਹ ਤੂੰ ਬੇਅਦਬੀ ਕੀਤੀ ਆ, ਤੇਰੇ ਤੇ 295 ਏ ਦਾ ਪਰਚਾ ਤੇ ਦਰਜ ਕਰਾਉਣਾ ਹੀ ਕਰਾਉਣਾ ਹੈ, ਨਾਲ ਦੇ ਨਾਲ ਤੇਰੇ ਹੱਥੀਂ ਵੀ ਅਸੀਂ ਸਰਵਿਸ ਜ਼ਰੂਰ ਕਰਾਂਗੇ।
ਲਾਸਟ ਵਿੱਚ ਪ੍ਰਧਾਨ ਜੀ, ਤੁਹਾਨੂੰ ਪੁੱਛਣਾ ਚਾਹਾਂਗੇ, ਜਿੰਨਾ ਵੀ ਸਮਾਜ ਸਾਨੂੰ ਇਸ ਚੈਨਲ ਦੇ ਉੱਤੇ ਦੇਖਦਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਮੈਸੇਜ ਇਹੀ ਦੇਣਾ ਚਾਹਾਂਗੇ ਕਿ ਇਹੋ ਜਿਹੇ ਬੇਵਕੂਫ ਇਨਸਾਨਾਂ ਦੇ ਜਿਹੜੇ ਆ ਜ਼ਹਿਰ ਭਰੇ, ਨਫ਼ਰਤ ਭਰੇ ਜਿਹੜੀਆਂ ਵੀਡੀਓਜ਼ ਨੇ, ਜਿਹੜੇ ਇਹਨਾਂ ਦੇ ਜਿਹੜੇ ਬੋਲ ਨੇ, ਉਹਨਾਂ ਨੂੰ ਕਦੇ ਵੀ ਜ਼ਿਆਦਾ ਜਿਹੜੀ ਤਵੱਜੋ ਦੇਣ ਦੀ ਲੋੜ ਨਹੀਂ ਆ। ਇਹੋ ਜਿਹੇ ਜਿਹੜੇ ਕਈ ਆਏ ਤੇ ਕਈ ਗਏ। ਇਹਦਾ ਜਿਹੜਾ ਪਹਿਲਾ ਭਰਾ ਸੀ, ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾ ਕੇ ਬੈਠ ਗਿਆ ਆ, ਉਹ ਵੀ ਇਸੇ ਤਰੀਕੇ ਦੇ ਹਿੰਦੂ, ਸਿੱਖ, ਈਸਾਈਆਂ ਦੇ ਖਿਲਾਫ ਜ਼ਹਿਰ ਭਰੇ, ਨਫ਼ਰਤ ਭਰੇ ਜਿਹੜੇ ਲਫ਼ਜ਼ ਬੋਲਦਾ ਸੀ ਤੇ ਉਹਨੂੰ ਉਹਦੀ ਜਗ੍ਹਾ ਤੇ ਪਹੁੰਚਾ ਦਿੱਤਾ ਗਿਆ ਆ, ਜਿਹੜਾ ਸਰਕਾਰਾਂ ਨੇ ਔਰ ਪੁਲਿਸ ਪ੍ਰਸ਼ਾਸਨ ਨੇ, ਸਾਡੇ ਕਾਨੂੰਨ ਨੇ ਪਹੁੰਚਾ ਦਿੱਤਾ ਗਿਆ ਆ। ਤੇ ਮੈਨੂੰ ਲੱਗਦਾ ਹੈ ਬਹੁਤ ਜਲਦੀ ਇਹਨੂੰ ਵੀ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸੀਂ ਪਹੁੰਚਾਉਣ ਦੇ ਬਹੁਤ ਤਗੜੇ ਤਰੀਕੇ ਦੇ ਨਾਲ ਉਪਰਾਲੇ ਕਰਾਂਗੇ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਵਿੱਚ Pardaan John kotli ਜੀ, ਜਿਨ੍ਹਾਂ ਦੇ ਵੱਲੋਂ ਆਪਣੇ ਸਮਾਜ ਦੀ ਖਾਤਰ ਹਮੇਸ਼ਾ ਹੀ ਉਹ ਅੱਗੇ ਆਏ ਨੇ ਔਰ ਅੱਜ ਵੀ ਉਹਨਾਂ ਨੇ ਇਸ ਗੱਲ ਦੇ ਉੱਤੇ ਜੋ ਭਗਤ ਸਿੰਘ ਦੋਆਬੀ ਜੀ ਵੱਲੋਂ ਮਸੀਹ ਲੋਕਾਂ ਦੇ ਉੱਪਰ ਜੋ ਉਹਨਾਂ ਦੇ ਕ੍ਰਾਸ ਦੇ ਉੱਪਰ ਜੋ ਟਿੱਪਣੀ ਕੀਤੀ ਗਈ ਸੀ, ਉਸੇ ਦੇ ਉੱਤੇ ਅੱਜ ਉਹਨਾਂ ਨੇ ਇਹ ਆਪਣਾ ਗੁੱਸਾ ਜਿਹੜਾ ਹੈ ਉਹ ਜ਼ਾਹਰ ਕੀਤਾ ਔਰ ਉਹਨਾਂ ਨੇ ਦੱਸਿਆ ਕਿ ਕਿਵੇਂ ਮਸੀਹ ਸਮਾਜ ਦੇ ਪ੍ਰਤੀ ਬੋਲਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹ ਜਵਾਬ ਦਿੰਦੇ ਰਹਿਣਗੇ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।
Thank you.